ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਮਨਦੀਪ ਸਿੰਘ ਝੰਡ। ਅਮਰੀਕਾ ਦੀ ਖਬਰ ਦੀ ਗੱਲ ਕਰਦੇ ਹਾਂ ਜੀ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਹੁਣਾਂ ਦੀ ਲੋਕਪ੍ਰਿਅਤਾ ਦੇ ਵਿੱਚ ਭਾਰੀ ਗਿਰਾਵਟ ਆਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਲੋਕਪ੍ਰਿਅਤਾ ਜਿਹੜੀ ਹੈ ਇਕਤਾਲੀ ਪਰਸੈਂਟ ਘਟ ਗਈ ਹੈ। ਕਿਉਂ ਘਟੀ ਹੈ, ਉਹਦਾ ਕਾਰਨ ਸਿੱਧਾ ਸਿੱਧਾ ਇਹ ਮੰਨਿਆ ਜਾ ਰਿਹਾ ਹੈ ਕਿ ਇਮੀਗ੍ਰੈਂਟ ਨੂੰ ਲੈ ਕੇ ਜਿਹੜੀ ਟਰੰਪ ਸਾਹਿਬ ਦੇ ਵੱਲੋਂ ਸਖਤੀ ਦਿਖਾਈ ਗਈ ਹੈ, ਉਸ ਦੇ ਬਾਬਤ ਕਿਤੇ ਨਾ ਕਿਤੇ ਹੁਣ ਜਿਹੜੀ ਲੋਕਪ੍ਰਿਅਤਾ ਹੈ, ਜਾਂ ਆਪਾਂ ਕਹਿ ਲਈਏ ਕਿ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਟਰੰਪ ਸਾਹਿਬ ਨੂੰ ਜਿਤਾਇਆ ਸੀਗਾ, ਉਹੀ ਹੁਣ ਕਿਤੇ ਨਾ ਕਿਤੇ ਨਫ਼ਰਤ ਦੀ ਨਿਗਾਹ ਦੇ ਨਾਲ ਜਾਂ ਟਰੰਪ ਸਾਹਿਬ ਨੂੰ ਲਾਈਕ ਨਹੀਂ ਕਰਦੇ ਪਏ ਹੈਗੇ। ਭਾਸਕਰ ਸਾਹਿਬ, ਕਿੱਦਾਂ ਦੇਖਦੇ ਹੋ ਇਹ ਜਿਹੜੀ ਖਬਰ ਜਦੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਬਤ?
ਅਮਨ ਜੀ, ਦੋ ਹਜ਼ਾਰ ਪੱਚੀ ਜਨਵਰੀ ਵੀਹ ਜਦ ਟਰੰਪ ਉਹਨਾਂ ਨੇ ਸਹੁੰ ਚੱਕੀ ਸੀਗੀ, ਉਸ ਤੋਂ ਪਹਿਲੇ ਜਦ ਟਰੰਪ ਉਹਨਾਂ ਦੀ ਜਿੱਤ ਹੋ ਗਈ ਸੀ, ਉਹਦੇ ਵਿੱਚ ਕਾਫੀ ਚੀਜ਼ਾਂ ਸਾਫ਼ ਹੋ ਗਈ ਸੀ। ਆਪਣੇ ਕੈਂਪੇਨ ਦੇ ਦੌਰਾਨ ਉਹਨਾਂ ਨੇ ਮਾਸ ਸਕੇਲ ਦੇ ਉੱਤੇ ਡਿਪੋਰਟੇਸ਼ਨ ਦੀ ਗੱਲ ਕੀਤੀ ਸੀਗੀ ਔਰ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਦੀ ਵੀ ਉਹ ਗੱਲਾਂ ਕਰਦੇ ਸੀ। ਜਿਹੜਾ ਟੈਰਿਫ ਵਾਰ ਹੈ, ਜਿਹੜਾ ਟਰੰਪ ਉਹਨਾਂ ਦੇ ਯੁੱਗ ਦੇ ਵਿੱਚ ਇੱਕ ਵਾਰ ਮੇਰੇ ਖਿਆਲ ਨਾਲ ਪਹਿਲੀ ਵਾਰੀ ਇਦਾਂ ਦਾ ਟੈਰਿਫ ਵਾਰ ਦੇਖਿਆ, ਉਹ ਸ਼ੁਰੂ ਹੋਇਆ।
ਜੀ।
ਇਹ ਤਮਾਮ ਪਾਲਿਸੀਜ਼ ਦੇ ਉੱਤੇ ਟਰੰਪ ਉਹਨਾਂ ਨੂੰ ਨਾ ਕੇਵਲ ਕੋਰਟ ਤੋਂ ਝਟਕਾ ਮਿਲਿਆ, ਬਲਕਿ ਆਮ ਜਨਤਾ ਦੇ ਵਿੱਚ ਵੀ ਉਹਨਾਂ ਦੀ ਪਪੂਲੈਰਿਟੀ ਜਿਹੜੀ ਵੀਹ ਜਨਵਰੀ ਦੋ ਹਜ਼ਾਰ ਪੱਚੀ ਤੱਕ ਸੀਗੀ, ਉਸ ਤੋਂ ਕਾਫੀ ਘੱਟ ਹੋ ਗਈ ਹੈ। ਵੈਸੇ ਟਰੰਪ ਉਹਨਾਂ ਇਕਵੰਜਾ ਪਰਸੈਂਟ ਦੀ ਬੜ੍ਹਤ ਬਣਾ ਕੇ ਉਹਨਾਂ ਨੇ ਸੈਨੇਟ ਦੇ ਵਿੱਚ ਆਪਣੀ ਜਗ੍ਹਾ ਬਣਾਈ ਸੀਗੀ। ਹੁਣ ਜਿਹੜਾ ਪਿੱਛੇ ਦਾ ਬਿਗ ਬਿਊਟੀਫੁਲ ਬਿੱਲ ਪਾਸ ਹੋਇਆ, ਉਹ ਵੀ ਤੁਹਾਨੂੰ ਯਾਦ ਹੋਏਗਾ ਟਾਈ ਹੋ ਗਿਆ ਸੀ ਤੇ ਐਂਡ ਵਿੱਚ ਜੇਡੀ ਵਾਂਸ, ਜਿਹੜੇ ਡਿਪਟੀ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਹੈਗੇ ਨੇ, ਉਹਨਾਂ ਦੀ ਵੋਟ ਤੋਂ ਉਹ ਬਿਗ ਬਿਊਟੀਫੁਲ ਬਿੱਲ ਪਾਸ ਹੋਇਆ ਸੀਗਾ।
ਜੀ
ਔਰ ਐਲਨ ਮਸਕ ਦੇ ਨਾਲ ਜਿਹੜੀ ਇਹ ਯਾਰੀ, ਜਿਹਦੇ ਕਰਕੇ ਕਿਹਾ ਜਾਂਦਾ ਹੈ ਕਿ ਵੀ ਮਸਕ ਨੇ ਕਿਹਾ ਸੀਗਾ ਮੇਰੇ ਕਰਕੇ ਤੁਹਾਡੀ ਸਰਕਾਰ ਆਈ, ਔਰ ਟਰੰਪ ਉਹਨਾਂ ਦਾ ਜਵਾਬ ਹੈ ਸੀਗਾ ਕਿ ਅਗਰ ਤੁਸੀਂ ਨਹੀਂ ਵੀ ਹੁੰਦੇ ਤਦ ਵੀ ਮੇਰੀ ਸਰਕਾਰ ਆਉਂਦੀ ਸੀਗੀ। ਤਦ ਤੋਂ ਲੈ ਕੇ ਅੱਜ ਅੱਜ ਤੱਕ ਇਕਤਾਲੀ ਪਰਸੈਂਟ ਸਿਰਫ ਟਰੰਪ ਉਹਨਾਂ ਦੀ ਪਪੂਲੈਰਿਟੀ ਰਹਿ ਗਈ ਹੈ, ਜੋ ਕਿ ਵਾਈਸ ਵਾਈਟ ਹਾਊਸ ਵਿੱਚ ਉਹਨਾਂ ਦੀ ਵਾਪਸੀ ਤੋਂ ਬਾਅਦ ਸਭ ਤੋਂ ਘੱਟ ਹੈਗੀ ਹੈ। ਯਾਨੀ ਲੋਕਾਂ ਵਿੱਚ ਖਾਸ ਕਰਕੇ ਇਮੀਗ੍ਰੇਸ਼ਨ ਨੀਤੀ, ਸਰਕਾਰੀ ਜਿਹੜਾ ਸਰਕਾਰੀ ਪਰਚਿਆਂ ਵਿੱਚ ਖਰਚਿਆਂ ਵਿੱਚ ਜਿਹੜੀ ਕਮੀ ਕੀਤੀ ਗਈ ਹੈ, ਉਹਦੇ ਕਰਕੇ ਇਹ ਭਾਰੀ ਗਿਰਾਵਟ ਉਹਨਾਂ ਦੀ ਪਪੂਲੈਰਿਟੀ ਵੀ ਦੇਖੀ ਗਈ ਹੈ। ਔਰ ਕਈ ਸਟੇਟਸ, ਖਾਸ ਕਰਕੇ ਕੈਲੀਫੋਰਨੀਆ, ਲਾਸ ਐਂਜਲਿਸ, ਉੱਥੇ ਸਮੇਤ ਬਾਰਾਂ ਤੋਂ ਪੰਦਰਾਂ ਸ਼ਹਿਰਾਂ ਦੇ ਵਿੱਚ ਟਰੰਪ ਉਹਨਾਂ ਦੇ ਖਿਲਾਫ ਜਿਹੜਾ ਵਿਰੋਧ ਹੋਇਆ ਸੀਗਾ, ਉੱਥੇ ਤੁਹਾਨੂੰ ਯਾਦ ਹੋਏਗਾ ਸੈਨਾ ਤੱਕ ਭੇਜਣੀ ਪਈ ਸੀਗੀ। ਔਰ ਸੈਨਾ ਨੂੰ ਜਦ ਭੇਜਿਆ ਗਿਆ ਸੀਗਾ, ਉਹਦਾ ਵਿਰੋਧ ਬਜਾਏ ਕਿ ਘੱਟ ਘੱਟ ਹੋਣ ਤੋਂ ਹੋਰ ਜ਼ਿਆਦਾ ਵੱਧ ਗਿਆ ਸੀਗਾ।
ਜੀ ਜੀ ਜੀ
ਇਸ ਕਰਕੇ ਟਰੰਪ ਉਹਨਾਂ ਦੀ, ਮੈਨੂੰ ਇਹ ਲੱਗਦਾ ਕਿ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਦੋ ਸਾਲ ਬਾਅਦ ਜਦ ਉਹਨਾਂ ਨੂੰ ਇੱਕ ਵਾਰ ਫੇਰ ਆਪਣੀ ਪਪੂਲੈਰਿਟੀ ਦਾ ਟੈਸਟ ਕਰਨਾ ਪਏਗਾ, ਤਦ ਤੱਕ ਇਹ ਜਿਹੜੀ ਲੋਕਪ੍ਰਿਅਤਾ ਹੈ ਉਹ ਹੋਰ ਵੀ ਘੱਟ ਨਾ ਹੋ ਜਾਏ ਤੇ ਆਉਣ ਵਾਲੇ ਟਾਈਮ ਵਿੱਚ ਜਿਹੜੇ ਪ੍ਰੋਵਿੰਸਿਸ ਦੇ ਵਿੱਚ ਇਲੈਕਸ਼ਨ ਡਿਊ ਨੇ, ਉਹਦੇ ਵਿੱਚ ਟਰੰਪ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਔਰ ਐਦਾਂ ਦੇ ਹਾਲਾਤ ਅਗਰ ਕੰਟੀਨਿਊ ਰਹੇ ਔਰ ਉਹਨਾਂ ਦੀ ਲੋਕਪ੍ਰਿਅਤਾ ਇਸ ਪੱਧਰ ਤੇ ਗਿਰਦੀ ਰਹੀ, ਤੇ ਫਿਰ ਟਰੰਪ ਉਹਨਾਂ ਦੇ ਫੈਸਲਿਆਂ ਨੂੰ ਕੋਰਟਾਂ ਤੋਂ ਤਾਂ ਪਹਿਲੇ ਵੀ ਪ੍ਰਵਾਨਗੀ ਨਹੀਂ ਮਿਲ ਰਹੀ ਤੇ ਹੁਣ ਲੋਕਾਂ ਤੋਂ ਵੀ ਬਹੁਤੀ ਪ੍ਰਵਾਨਗੀ ਨਹੀਂ ਮਿਲ।
ਹੂੰ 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 ਜੀ, ਮੈਂ ਨਾ N B C ਦੀ ਜਿਹੜੀ ਇਹ ਰਿਪੋਰਟ ਹੈ ਉਹ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਇਮੀਗ੍ਰੇਸ਼ਨ ਦੇ ਮੁੱਦੇ ਤੇ ਟਰੰਪ ਦੀ ਜਿਹੜੀ ਰੇਟਿੰਗ ਹੈ ਉਹਦੇ ਵਿੱਚ ਗਿਰਾਵਟ ਆਈ ਹੈ, ਜਦ ਕਿ ਇਮੀਗ੍ਰੇਸ਼ਨ ਵਿੱਚ ਇੱਕ ਇੱਕ ਅਜਿਹਾ ਮੁੱਦਾ ਹੈ ਜੋ ਟਰੰਪ ਦੀ ਤਾਕਤ ਰਿਹਾ ਹੈ, ਕਿਉਂਕਿ ਜਦੋਂ ਇਲੈਕਸ਼ਨ ਸੀਗੀ ਉਹਨਾਂ ਨੇ ਇਹੀ ਏਜੰਡਾ ਕਿਤੇ ਨਾ ਕਿਤੇ ਲਿਆਂਦਾ ਸੀਗਾ ਕਿ ਉਹ ਇਮੀਗ੍ਰੈਂਟ ਦੇ ਉੱਪਰ ਸਖਤੀ ਵਰਤਣਗੇ। ਤੇ ਇਹਦੇ ਵਿੱਚ ਹੋਰ ਵੀ ਦੱਸਿਆ ਗਿਆ ਕਿ ਦੋ ਦਿਨਾਂ ਦੇ ਪੋਲ ਵਿੱਚ ਜਿਨ੍ਹਾਂ ਦੇ ਜਿਹੜਾ ਉਹਨਾਂ ਨੇ ਸਰਵੇਖਣ ਕਰਵਾਇਆ ਉਹਦੇ ਵਿੱਚ ਇਕਤਾਲੀ ਪਰਸੈਂਟ ਹਿੱਸੇ ਨੇ ਕਿਹਾ ਹੈ ਕਿ ਉਹਨਾਂ ਨੇ ਰਾਸ਼ਟਰਪਤੀ ਵਜੋਂ ਟਰੰਪ ਦੇ ਸਮੁੱਚੇ ਪ੍ਰਦਰਸ਼ਨ ਨੂੰ ਮਨਜ਼ੂਰੀ ਦਿੱਤੀ, ਜੋ ਕਿ ਇੱਕੀ ਤੋਂ ਤੇਈ ਜੂਨ ਦੇ ਰੀਡਿੰਗ ਨਾਲ ਮੇਲ ਖਾਂਦਾ ਹੈ, ਜੋ ਟਰੰਪ ਦੇ ਦੂਜੇ ਕਾਰਜਕਾਲ ਦਾ ਹੁਣ ਤੱਕ ਦਾ ਸਭ ਤੋਂ ਘੱਟ ਹੈ। ਯਾਨੀ ਕਿ ਕਿਤੇ ਨਾ ਕਿਤੇ ਜਿਹੜੀ ਲੋਕਪ੍ਰਿਅਤਾ ਹੈ ਉਹ ਘਟਦੀ ਹੋਈ ਨਜ਼ਰ ਜ਼ਰੂਰ ਆ ਰਹੀ ਹੈ ਔਰ ਪ੍ਰੋਟੈਸਟ ਵੀ ਜਿਹੜੇ ਹੈ ਟਰੰਪ ਸਾਹਿਬ ਨੂੰ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਔਰ ਸਮੱਸਿਆ ਜਿਹੜੀਆਂ ਨੇ ਆਉਣ ਵਾਲੇ ਦਿਨਾਂ 'ਚ ਵੱਧ ਸਕਦੀਆਂ।